ਉਹਨੂੰ 100 ਤੱਕ ਗਿਣਤੀ 'ਚੋਂ ਅੱਖਰ ਨਹੀਂ ਲਿਖਣੇ ਆਉਂਦੇ। ਮੈਂ ਸਾਰਿਆਂ ਨੂੰ ਕਹਿ ਤਾ, ਬਹੁਤ ਪੜ੍ਹਾਈ ਦਾ ਕੋਈ ਮੁੱਦਾ ਹੀ ਨਹੀਂ ਉਠਾ ਰਿਹਾ। ਸਾਨੂੰ ਪੜ੍ਹਾਈ ਚਾਹੀਦੀ ਹੈ, ਸਾਨੂੰ ਕੁਛ ਨਾ ਦੇਣ।
ਪਰ ਮਾਨ ਸਾਹਿਬ ਕਹਿੰਦੇ ਸਕੂਲ ਖੋਲ੍ਹਤੇ ਐਮੀਨੈਂਸ।
ਸਾਡੇ ਸਕੂਲਾਂ 'ਚ ਤਾਂ ਟੀਚਰ ਹੀ ਹੈ ਨਹੀਂ ਜੀ।
ਹੂੰ
ਜਿਹੜੀ ਮੇਨ ਗੱਲ ਪੜ੍ਹਾਈ ਤਾਂ ਦਓ, ਜੇ ਪੜ੍ਹਨਗੇ ਸਾਡੇ ਜਵਾਕ ਤਾਂ ਫੇਰ ਹੀ ਤਰੱਕੀ ਕਰਨਗੇ। ਪ੍ਰਾਈਵੇਟ ਅਸੀਂ ਲਾ ਨਹੀਂ ਸਕਦੇ, ਕੰਮ ਕਰਦੇ ਹਾਂ, ਦਿਹਾੜੀਦਾਰ ਬੰਦੇ ਆ, ਤੜਕੇ ਛੱਡੇ ਉਹਨੇ ਖਾਣਾ ਖਾ ਕੇ ਆ ਜਾਂਦੇ ਆ।
ਹੂੰ ਹੂੰ
ਉਹ ਇਸ ਤੋਂ ਇਲਾਵਾ ਤਾਂ ਕੋਈ ਕੰਮ ਹੀ ਨਹੀਂ ਕੋਈ ਬੱਚਿਆਂ ਨੂੰ।
ਉਹ ਕਹਿੰਦੇ ਟੀਚਰ ਸਾਰੇ ਫੁੱਲ ਕਰਤੇ, ਬੱਚਿਆਂ ਦੀ ਪੜ੍ਹਾਈ ਵਧੀਆ ਹੋ ਰਹੀ ਆ, ਅੰਗਰੇਜ਼ੀ ਮੀਡੀਅਮ ਵੀ ਹੋ ਗਿਆ।
ਤੁਸੀਂ ਜੀ ਮੇਰਾ ਨੰਬਰ ਲੈ ਲਓ, ਮੇਰੇ ਪਿੰਡ ਸਕੂਲ 'ਚ ਆ ਜਾਓ। ਮੇਰੇ ਜਵਾਕ ਨੂੰ ਜੇ 5 ਤੱਕ ਪਹਾੜੇ ਵੀ ਆਉਂਦੇ ਹੋਏ, ਮੈਂ ਮੂਤ ਨਾਲ ਦਾੜੀ ਬਣਾ ਦੂੰਗਾ।
ਪੜ੍ਹੇ ਸਰਕਾਰੀ ਸਕੂਲ 'ਚ ਆ।
ਸਰਕਾਰੀ ਸਕੂਲ 'ਚ ਆ।
ਹੂੰ
ਸਾਡੇ 'ਚ ਪਹੁੰਚ ਹੀ ਨਹੀਂ ਪ੍ਰਾਈਵੇਟ ਪੜ੍ਹਾਉਣ ਦੀ। ਜਿਹੜਾ ਕੋਈ ਆਉਂਦਾ ਸਾਡੇ ਪਿੰਡ ਦੇ ਵਿੱਚ, ਛੋਟਾ ਜਿਹਾ ਪਿੰਡ ਆ, ਮੈਂ ਹਰੇਕ ਮੂਹਰੇ ਇਹ ਗੱਲ ਕਰਦਾ ਵੀ ਪੜ੍ਹਾਈ ਦਾ ਮਸਲਾ ਹੱਲ ਕਰੋ, ਪੜ੍ਹਾਈ ਦਾ।
ਹੂੰ
ਕੋਈ ਬੰਦਾ ਪੜ੍ਹਾਈ ਵਾਲੇ ਮੁੱਦੇ ਤੇ ਆ ਹੀ ਨਹੀਂ ਰਿਹਾ ਜੀ।
ਹੂੰ
5 ਕਿਲੋ ਕਣਕ ਆ, ਉਹਦੇ ਨਾਲ ਕੀ ਕਰਾਂਗੇ?
ਜੀ।
ਕੱਲੀ ਕਣਕ ਹੀ ਲੈਣੀ ਅਸੀਂ, ਹੋਰ ਸਾਨੂੰ ਕੋਈ ਚੀਜ਼ ਨਹੀਂ ਮਿਲਣੀ ਚਾਹੀਦੀ। ਸਾਡਾ ਗਰੀਬਾਂ ਦਾ ਹੱਕ ਕਦੇ ਗਰੀਬ ਨੂੰ ਮਿਲਦਾ ਨਹੀਂਗਾ ਜੀ।
ਤਾਂ ਫਿਰ ਹੁਣ ਮਾਨ ਸਾਹਿਬ ਤੇ ਤਾਂ ਇਹ ਸਾਰੇ ਵਾਅਦੇ ਫੋਕੇ ਰਹਿ ਗਏ ਕਿ ਸਕੂਲ
ਵਾਅਦੇ ਦਾ ਜੀ, ਜੇ ਸਕੂਲਾਂ 'ਚ ਜਾ ਕੇ ਗਰਾਊਂਡ ਰਿਪੋਰਟ ਲਓ ਤੁਸੀਂ, ਸਕੂਲਾਂ 'ਚ ਨਾ ਤਾਂ ਪੱਤਰਕਾਰ ਬੋਲ ਰਿਹਾ ਕੋਈ, ਨਾ ਕੋਈ MLA, ਨਾ ਕੋਈ MP, ਕੋਈ ਵੀ ਮੌਜੂਦਾ ਬੰਦਾ ਪੜ੍ਹਾਈ ਵਾਲੀ ਗੱਲ ਤਾਂ ਕਰ ਹੀ ਰਿਹਾ।
ਜੀ। ਹੂੰ ਹੂੰ
ਪਿੰਡਾਂ ਦੇ ਲੋਕ ਖੜੇ ਆ, ਇਹਨਾਂ ਨੂੰ ਪੁੱਛੋ, ਕੋਈ ਬੰਦਾ ਗੱਲ ਹੀ ਨਹੀਂ ਕਰ ਰਿਹਾ ਪੜ੍ਹਾਈ ਦੇ।
ਹੂੰ
ਪਰ ਗਰੀਬ ਦਾ ਜਵਾਕ ਤਾਂ ਉੱਥੇ ਹੀ ਪੜ੍ਹਨਾ ਨਾ ਸਕੂਲ 'ਚ।
ਬਿਲਕੁਲ।
ਸਾਨੂੰ ਇਕੱਲੀ ਪੜ੍ਹਾਈ ਚਾਹੀਦੀ ਆ।